ਦੁਨੀਆ ਭਰ ਵਿੱਚ ਵਸਦੇ ਸਿੱਖ ਨੇਸ਼ਨ ਦੇ ਵਾਰਸੋ, khalistan ਦੇ ਨਾਗਰਿਕੋ, ਬਸ਼ਿੰਦਿਓ ਅਤੇ ਦੂਸਰੇ ਉਹ ਭਾਈਚਾਰੇ ਜੋ ਸਾਡੇ ਹਮ ਖਿਆਲ ਹਨ, ਸਾਡੇ ਸਹਿਯੋਗੀ ਹਨ, ਸਿੱਖ ਵਿਚਾਰਧਾਰਾ ਦੇ ਲਗਭਗ ਉਹ ਵੀ ਹਾਣੀ ਹਨ ਜੋ ਇੱਕ ਰੱਬ ਇੱਕ ਅੱਲਾ ਦੀ ਜ਼ਾਤ ਉੱਤੇ ਭਰੋਸਾ ਰੱਖਦੇ ਹਨ, ਉਸ ਦੀ ਇਬਾਦਤ ਕਰਦੇ ਹਨ। ਉਹਨਾਂ ਸਭ ਭੈਣਾਂ, ਭਰਾਵਾਂ, ਬਜ਼ੁਰਗਾਂ, ਵੀਰਾਂ, ਨੌਜਵਾਨਾਂ, ਬੱਚਿਆਂ ਨੂੰ ਮੇਰੇ ਵੱਲੋਂ ਪਿਆਰ ਅਤੇ ਸਤਿਕਾਰ ਭਰੀ ਗੁਰਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਐਤਵਾਰ ਦਾ ਦਿਨ ਹੈ। ਕੁਝ ਖਾਸ ਗੱਲਾਂ ਬਾਤਾਂ ਦੇ ਨਾਲ ਨਾਲ ਭਾਰਤੀ ਭਗਤਾਂ ਦੇ ਪਜਾਮੇ ਤੇ ਪਈ ਹੋਈ ਮਿੱਟੀ ਝਾੜਾਂਗੇ, ਪਰ ਦਿਮਾਗਾਂ ਦੇ ਵਿੱਚ ਵੜਿਆ ਹੋਇਆ ਗੋਬਰ ਅਤੇ ਗਊ ਮੂਤਰ ਬਾਹਰ ਕੱਢਣ ਦਾ ਸਾਡੇ ਕੋਲ ਕੋਈ ਇਲਾਜ ਨਹੀਂ। ਗਊ ਮੂਤਰ ਦੀ ਚੜ੍ਹੀ ਹੋਈ ਸਿਰ ਨੂੰ ਗੈਸ ਅਸੀਂ ਨਹੀਂ ਬਾਹਰ ਕੱਢ ਸਕਦੇ। ਜੇ ਕੱਢ ਦਿੱਤੀ ਇਹਨਾਂ ਨੇ ਫਿਰ ਪੀ ਲੈਣਾ, ਫਿਰ ਚੜ੍ਹ ਜਾਣੀ ਹੈ। ਇਸ ਕਰਕੇ ਅਸੀਂ ਇਹ ਮਸਲਾ ਹੈਂਡਲ ਨਹੀਂ ਕਰਦੇ। ਇਸੇ ਕਰਕੇ ਇਹਨਾਂ ਦੀਆਂ ਆਈਆਂ ਹੋਈਆਂ ਦੁੱਕੀ ਤਿੱਕੀ ਟਿੱਪਣੀਆਂ ਦਾ ਆਪਾਂ ਜਵਾਬ ਨਹੀਂ ਦਿੰਦੇ, ਲਾਹ ਕੇ ਬਿੰਨ 'ਚ ਮਾਰੀ ਦੀਆਂ ਸਿੱਧੀਆਂ। ਇਹ ਸੋਚਣ ਲੱਗ ਪੈਂਦੇ ਵੀ ਖਰਿਆ ਸਾਡੇ ਕੋਲ ਜਵਾਬ ਹੈ ਨਹੀਂ। ਸਾਡੇ ਕੋਲ ਹਰੇਕ ਗੱਲ ਦਾ ਜਵਾਬ ਹੈ, ਪਰ ਗੱਲ ਇਹ ਹੈ ਕਿ ਤੁਸੀਂ ਸਵਾਲ ਵਾਸ਼ਿੰਗਟਨ 'ਚ ਬਹਿ ਕੇ, ਟੇਬਲ 'ਤੇ ਬਹਿ ਕੇ ਕਰਿਓ, ਉੱਥੇ ਦਿਆਂਗੇ, ਇੱਥੇ ਟਿੱਪਣੀਆਂ ਦੇ ਵਿੱਚ ਨਹੀਂ ਜਵਾਬ ਦੇਣੇ। ਜੇ ਫਿਰ ਵੀ ਭਾਈ ਤੁਹਾਨੂੰ ਖੁਰਕ ਹੁੰਦੀ ਹੈ ਤਾਂ ਫਿਰ pakistan ਨੇ ਲਾ ਹੀ ਦੇਣੀ ਹੈ ਤੁਹਾਡੀ, ਥੋੜ੍ਹਾ ਚਿਰ ਅਟਕ ਜਾਓ। ਮੈਂ ਇਹ ਗੱਲਾਂ ਕਿਸੇ ਵੀ ਨਫ਼ਰਤ ਤੋਂ ਪ੍ਰੇਰਿਤ ਹੋ ਕੇ ਨਹੀਂ ਕਰ ਰਿਹਾ, ਨਾ ਕਿਸੇ ਨਾਲ ਨਫ਼ਰਤ ਹੈ, ਪਰ ਟਿੱਪਣੀ ਜੇ ਲਾ ਦਿੱਤੀ ਤੇ ਦੁਬਾਰਾ ਪੁੱਛੀ ਜਾਣਾ ਤਾਂ ਇਹਦਾ ਜਵਾਬ ਨਹੀਂ ਦਿੱਤਾ। ਤੁਸੀਂ ਹੋ ਕੌਣ ਸਾਨੂੰ ਪੁੱਛਣ ਵਾਲੇ, ਸਵਾਲ ਕਰਨ ਵਾਲੇ ਤੁਸੀਂ ਕੌਣ ਹੋ? ਤੁਹਾਡੀ ਔਕਾਤ ਕੀ ਹੈ? ਸੌਰੀ ਦਿਓ, ਪੰਜਾਬ ਦਾ ਖਾ ਪੀ ਕੇ ਵੀ ਤੁਹਾਨੂੰ ਹਜਮ ਨਹੀਂ ਹੋ ਰਿਹਾ। ਖਾਂਦੇ ਪੰਜਾਬ ਦਾ ਉਹ ਤੇ ਗਲੱਛਦੇ ਭਾਰਤ ਵਾਲੇ ਪਾਸੇ ਜਾ ਕੇ ਹੋ। ਇਸ ਕਰਕੇ ਤੁਹਾਡੀਆਂ ਟਿੱਪਣੀਆਂ ਦੀ ਮੇਰੇ ਲਈ ਕੋਈ ਕੀਮਤ ਨਹੀਂ। ਤੁਹਾਡਾ ਤਾਂ ਸੰਬੰਧ ਹੀ ਉਸ ਕੌਮ ਨਾਲ ਆ ਜਿਹੜੀ ਜੁੱਤੀਆਂ ਖਾ ਕੇ ਵੀ ਸੈਲੀਬ੍ਰੇਟ ਕਰਦੀ ਹੈ। pakistan ਕੋਲੋਂ ਰੱਜ ਕੇ ਕੁੱਟ ਖਾ ਕੇ ਤੁਸੀਂ ਮਤਲਬ ਫਿਰ ਵੀ ਉਹਨੂੰ ਸੈਲੀਬ੍ਰੇਟ ਦਾ ਜਸ਼ਨ ਮਨਾ ਰਹੇ ਹੋ ਵੀ ਕੁੱਟ ਖਾਧੀ ਸੀ। ਇਸੇ ਤਰ੍ਹਾਂ ਤੁਸੀਂ ਮੁਗਲਾਂ ਕੋਲੋਂ ਵੀ ਜੁੱਤੀ ਛਿੱਤਰ ਖਾਂਦੇ ਹੋਏ ਉਹਨਾਂ ਨੂੰ ਸੈਲੀਬ੍ਰੇਟ ਕਰਦੇ ਰਹੇ। ਇਹ ਤੁਹਾਡਾ ਸੁਭਾਅ ਹੈ। ਮੇਰਾ ਖਿਆਲ ਇੰਨਾ ਕੁ ਪ੍ਰਸ਼ਾਦ ਵਾਧੂ ਹੈ, ਇਹਦੇ ਨਾਲ ਤੁਹਾਡਾ ਗੁਜ਼ਾਰਾ ਹੋ ਜਾਣਾ। ਜੇ ਘਾਟ ਹੋਈ ਤਾਂ ਦੱਸਣਾ, ਫਿਰ ਅਗਲੇ ਹੋਰ ਕਿਸੇ ਦਿਨ ਫਿਰ ਸਹੀ। ਹਾਂਜੀ, ਹੁਣ ਆਪਾਂ ਆਪਣੀ ਗੱਲ ਕਰੀਏ। ਮੈਨੂੰ ਇੱਕ ਵੀਰ ਨੇ ਟਿੱਪਣੀ ਦੇ ਵਿੱਚ ਕਿਹਾ ਸੀ ਕਿ ਉਸ ਮੀਡੀਆ ਦੇ ਬਾਰੇ ਵਿੱਚ ਥੋੜ੍ਹਾ ਜਿਹਾ ਲੋਕਾਂ ਨੂੰ ਜਾਗਰੂਕ ਕਰੋ ਜੋ ਸਿਰ ਦੇ ਉੱਤੇ ਪੱਗਾਂ ਵੀ ਧਰੀ ਫਿਰਦੇ ਨੇ, ਨਾਮ ਦੇ ਪਿੱਛੇ ਸਿੰਘ ਵੀ ਲਾਇਆ ਹੁੰਦਾ, ਸ਼ਕਲੋਂ ਸੂਰਤੋਂ ਗੁਰੂ ਦੇ ਸਿੱਖ ਲੱਗਦੇ ਨੇ, ਪਰ ਗੱਲ ਸਿੱਖਾਂ ਦੀ ਨਹੀਂ ਕਰਦੇ, ਗੱਲ ਈਵਨ ਪੰਜਾਬ ਦੀ ਵੀ ਨਹੀਂ ਕਰਦੇ। ਉਹ ਭਾਰਤ ਦੇ ਸਿਰਜੇ ਹੋਏ ਟੁੱਟੇ ਭੱਜੇ ਬਿਰਤਾਂਤਾਂ ਨੂੰ ਹੀ ਪਾਣੀ ਦਿੰਦੇ ਰਹਿੰਦੇ ਹਨ। ਕਿਸੇ ਵੀ ਚੈਨਲ ਦਾ ਨਾਮ ਨਹੀਂ ਲੈਣਾ ਤੇ ਕਿਸੇ ਵੀ ਮੈਂ ਐਂਕਰ ਦਾ ਨਾਮ ਨਹੀਂ ਲੈਣਾ। ਨਿਸ਼ਾਨੀਆਂ ਦੱਸ ਦਿੰਦਾ ਉਹਨਾਂ ਦੇ ਸ਼ਬਦਾਂ ਦੀਆਂ। ਜਦ ਉਹ ਗੱਲ ਇਹ ਕਰਨਾ ਕਿ ਫਲਾਣੇ ਮੰਤਰੀ ਨੇ ਆਹ ਕਿਹਾ, ਫਲਾਣੇ ਐਮ ਐਲ ਏ ਨੇ ਆਹ ਕਿਹਾ, ਭਗਵੰਤ ਮਾਨ ਨੇ ਆਹ ਕਿਹਾ, ਕਹਿਣ ਤੋਂ ਭਾਵ ਕਿ ਜੋ ਭਾਰਤੀ ਡੀਪ ਸਟੇਟ ਦੀਆਂ ਸਿਰਜੀਆਂ ਹੋਈਆਂ ਖਬਰਾਂ ਅਤੇ ਬਿਰਤਾਂਤਾਂ ਨੂੰ ਹੀ ਮੁੜ-ਮੁੜ ਸ਼ਬਦਾਂ ਦੇ ਵਿੱਚ ਲੋਕਾਂ ਦੇ ਕੰਨਾਂ ਵਿੱਚ ਪਾਈ ਜਾਣ, ਉਹਨਾਂ ਨੂੰ ਨਾ ਸੁਣਿਆ ਕਰੋ, ਉਹਨਾਂ ਤੋਂ ਦੂਰੀ ਬਣਾ ਕੇ ਰੱਖੋ। ਜਿਹੜੇ ਖਾਹ ਮਖਾਹ ਧਮਾਕਾ ਖੇਜ ਸੁਰਖੀਆਂ ਦੇ ਨਾਲ ਗੱਲ ਕਰਦੇ ਆ, ਦੇਖੋ ਪੰਨੂ ਨੇ pakistan ਬਾਰੇ ਆਹ ਕਹਿ ਦਿੱਤਾ, ਪੰਨੂ ਨੇ pakistan ਦੀ ਸਪੋਰਟ ਕਰਤੀ, ਇਹੋ ਜਿਹੇ ਚੈਨਲਾਂ ਨੂੰ ਸੁਣਨ ਦੀ ਲੋੜ ਨਹੀਂ ਹੈ। ਸਿੱਖਾਂ ਨੇ ਸਪੋਰਟ ਕਿਸ ਦੀ ਕਰਨੀ ਹੈ ਤੇ ਕਿਸ ਤੋਂ ਸਪੋਰਟ ਲੈਣੀ ਹੈ, ਉਹ ਚੰਗੀ ਤਰ੍ਹਾਂ ਜਾਣਦੇ ਆ। ਜਿਸ ਦੀ ਸੁਰ ਸਿੱਖ ਸੰਘਰਸ਼ ਦੇ ਖਿਲਾਫ ਹੋਵੇ, ਜਿਸ ਦੀ ਸੁਰ ਰੈਫਰੈਂਡਮ ਦੇ ਖਿਲਾਫ ਹੋਵੇ, ਜਿਸ ਦੀ ਸੁਰ ਪੰਨੂ ਵਰਗੇ ਲੀਡਰਾਂ ਦੇ ਖਿਲਾਫ ਹੋਵੇ, ਉਹ ਸਾਡਾ ਤਾਂ ਨਹੀਂ ਹੋ ਸਕਦਾ। ਇਸ ਕਰਕੇ ਉਹਨੂੰ ਸੁਣਨ ਦੀ ਕੋਈ ਕੀ ਜ਼ਰੂਰਤ ਹੈ। ਆ ਇੱਕ ਵੀਰ ਰਕੇਸ਼ ਸ਼ਰਮਾ ਦੇ ਨਾਂ ਦੀ ਆਈਡੀ ਤੇ ਆ, ਉਹ ਕਰੇਗਾ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ। ਅਸੀਂ ਭਰਾਵਾ ਕਦ ਕਹਿ ਰਹੇ ਹਾਂ ਕਿ ਸਾਰੇ ਜਹਾਨ ਤੋਂ ਮਾੜਾ ਹੈ? ਜਿਹੜਾ ਬੰਦਾ ਸੋਹਣਾ ਹੋਵੇ ਨਾ, ਉਹਨੂੰ ਸੋਹਣਾ ਕਹਿਣ ਦੀ ਕੀ ਲੋੜ ਹੁੰਦੀ ਕਿ ਮੈਂ ਬੜਾ ਸੋਹਣਾ, ਮੈਂ ਬਹੁਤ ਸੋਹਣਾ, ਮੈਂ ਬੜਾ ਸੁਨੱਖਾ। ਉਹਨੂੰ ਉਹਨੂੰ ਹੀ ਦੱਸਣਾ ਪੈਂਦਾ ਜਿਹਦੀਆਂ ਅੱਖਾਂ ਭੈਂਗੀਆਂ ਹੋਣ, ਨੱਕ ਫੀਨਾ ਹੋਵੇ, ਮੂੰਹ ਤੇ ਮਾਤਾ ਦੇ ਦਾਗ ਹੋਣ, ਸਿਰ ਦੇ ਅੱਧੇ ਕੁ ਵਾਲ ਲੱਥ ਚੁੱਕੇ ਹੋਣ, ਰੰਗ ਉਸ ਦਾ ਭੱਠੇ ਦੇ ਵਿੱਚੋਂ ਜਿਹੜੀ ਇੱਟ ਖੰਗਰ ਬਣ ਕੇ ਨਿਕਲੀ ਹੁੰਦੀ ਉਹਦੇ ਵਰਗਾ ਹੋਵੇ, ਕੱਪੜੇ ਗਲ ਦੇ ਵਿੱਚ ਪਾਟੇ ਹੋਣ, ਜੁੱਤੀ ਖਰੀਦਣ ਲਈ ਪੈਸੇ ਨਾ ਕੋਲ ਹੋਣ, ਜੁੱਤੀ ਤੇ ਜਰਾਬਾਂ ਗੁਆਂਢੀਆਂ ਕੋਲੋਂ ਮੰਗ ਕੇ ਪਾਉਂਦਾ ਹੋਵੇ, ਬੋਲਣ ਦੀ ਉਸ ਨੂੰ ਅਕਲ ਨਾ ਹੋਵੇ, ਧਰਮ ਦਾ ਸੱਚ ਉਹਦੇ ਪੱਲੇ ਨਾ ਹੋਵੇ, ਗੱਲ ਗੱਲ ਤੇ ਉਹ ਝੂਠ ਬੋਲਦਾ ਹੋਵੇ, ਹਰੇਕ ਸੱਚੀ ਗੱਲ ਨੂੰ ਝੂਠੀ ਦੱਸਦਾ ਹੋਵੇ, ਉਸ ਦੀ ਸੁੰਦਰਤਾ ਤਾਂ ਫਿਰ ਸਾਰਾ ਜਹਾਨ ਹੀ ਦੇਖ ਰਿਹਾ ਹੁੰਦਾ ਹੈ। ਇਸੇ ਕਰਕੇ ਭਾਰਤ ਦੇ ਨਾਲ ਅੱਜ ਸਾਰਾ ਸੰਸਾਰ ਖੜ੍ਹਾ ਹੈ, ਕਿਉਂਕਿ ਸੋਹਣਾ ਹੀ ਬੜਾ ਵਾ। ਜਦ ਅਸੀਂ ਕਿਤੇ ਇੰਡੀਆ ਚੱਲ ਜਾਈਏ, ਸਾਨੂੰ ਸਪੈਸ਼ਲ ਐਨਕਾਂ ਲਾਉਣੀਆਂ ਪੈਂਦੀਆਂ, ਮਤਲਬ ਇੰਨਾ ਸੋਹਣਾ, ਇਹਦੀ ਚਮਕ ਹੀ ਇੰਨੀ ਜ਼ਿਆਦਾ, ਅੱਖਾਂ ਨਹੀਂ ਖੁੱਲ੍ਹਦੀਆਂ। ਥਾਂ ਥਾਂ 'ਤੇ ਪਿੰਡਾਂ 'ਚ ਗੰਦਗੀ ਦੇ ਢੇਰ ਲੱਗੇ ਹੁੰਦੇ ਤੇ ਵਿੱਚੋਂ ਧੂੰਆਂ ਨਿਕਲ ਰਿਹਾ ਹੁੰਦਾ। ਤਕਰੀਬਨ ਚਾਲੀ ਪਰਸੈਂਟ ਲੋਕ ਇੱਥੇ ਦੇ ਰਾਤ ਨੂੰ ਰੇਲਵੇ ਸਟੇਸ਼ਨਾਂ ਨੂੰ ਘਰ ਬਣਾ ਕੇ ਬੈਠੇ ਹੁੰਦੇ ਨੇ। ਅਜੇ ਵੀ ਦੁਨੀਆ ਦੇ ਵਿੱਚ ਗਰੀਬਾਂ ਦੀ ਸੂਚੀ ਦੇ ਵਿੱਚ ਹੋਵੇ, ਜਿਸ ਦੇ ਮੀਡੀਏ ਦਾ ਗ੍ਰਾਫ ਸਭ ਤੋਂ ਹੇਠਲੇ ਨੰਬਰ 'ਤੇ ਹੋਵੇ, ਬੇਰੁਜ਼ਗਾਰੀ ਦੇ ਵਿੱਚ ਪਹਿਲੇ ਨੰਬਰ 'ਤੇ ਹੋਵੇ, ਉਸ ਨੂੰ ਸਭ ਤੋਂ ਸੁੰਦਰ ਕਹਿਣਾ ਕੀ ਹਰਜ ਹੈ, ਕਹਿਣਾ ਚਾਹੀਦਾ। ਉਸ ਮੀਡੀਏ ਤੋਂ ਦੂਰੀ ਬਣਾ ਕੇ ਰੱਖੋ ਜੋ ਸਿੱਖਾਂ ਦੀ ਗੱਲ, ਪੰਜਾਬ ਦੀ ਗੱਲ ਸੰਸਾਰ ਦੇ ਵਿੱਚ ਕਿਸ ਪੱਧਰ 'ਤੇ ਤੇ ਕਿਵੇਂ ਹੋ ਰਹੀ ਹੈ ਬਾਰੇ ਨਹੀਂ ਦੱਸਦੇ। ਜੋ ਇੱਥੇ ਦੀਆਂ ਆਲੇ ਦੁਆਲੇ ਦੀਆਂ ਖਬਰਾਂ ਤੁਹਾਨੂੰ ਸੁਣਾਈ ਜਾਂਦੇ ਨੇ, ਉਹਨੂੰ ਸੁਣਨਾ ਬੰਦ ਕਰੋ। ਅੰਤਰਰਾਸ਼ਟਰੀ ਪੱਧਰ ਦੇ ਉੱਤੇ ਭਾਰਤ ਦੇ ਖਿਲਾਫ ਚੱਲਦੀਆਂ ਹੋਈਆਂ ਸਮੀਕਰਨਾਂ ਦੀ ਕਦੇ ਉਹ ਬਾਤ ਨਹੀਂ ਪਾਉਂਦੇ। ਆਪ ਜੀ ਦੀ ਜਾਣਕਾਰੀ ਲਈ ਦੱਸਦਾ ਹਾਂ ਕਿ ਆ pakistan ਤੇ ਭਾਰਤ ਦੀ ਜਿਹੜੀ ਚਾਰ ਕੁ ਦਿਨ ਦੇ ਪਟਾਕੇ ਚੱਲੇ ਸਨ, ਇਸ ਮਸਲੇ ਦੇ ਵਿੱਚ ਦੁਨੀਆ ਦਾ ਕੋਈ ਇੱਕ ਅੱਧਾ ਦੇਸ਼ ਜਿਹੜਾ ਇਹਨਾਂ ਦਾ ਆਪਣਾ ਹੋਊਗਾ, ਉਹਨੇ ਵੀ ਪੂਰੀ ਤਰ੍ਹਾਂ ਭਾਰਤ ਦੀ ਹਾਮੀ ਨਹੀਂ ਭਰੀ। ਇੱਕ ਸੌ ਤਰਾਨਵੇਂ ਦੇਸ਼ਾਂ ਦੇ ਵਿੱਚੋਂ ਕੋਈ ਇਹਨਾਂ ਦੇ ਹੱਕ 'ਚ ਨਹੀਂ ਬੋਲਿਆ, pakistan ਨਾਲ ਸਾਰੇ ਖੜ੍ਹੇ ਹਨ। ਪਰ ਇਹ ਮੀਡੀਆ ਜਦੋਂ ਨਹੀਂ ਦੱਸਦਾ ਤੇ ਫਿਰ ਇਸ ਮੀਡੀਆ ਨੂੰ ਸੁਣਨ ਦੀ ਜ਼ਰੂਰਤ ਨਹੀਂ। ਜਿਹੜੇ ਸਿੱਖ ਲੀਡਰ ਸਿੱਖ ਵਰਤਾਂਤ ਨੂੰ ਅੱਗੇ ਵਧਾਉਣ ਲਈ ਕੋਈ ਗੱਲ ਨਹੀਂ ਕਰਦੇ, ਹੁਣ ਵਕਤ ਬਿਲਕੁਲ ਉੱਨੀ ਸੌ ਸੰਤਾਲੀ ਵਾਲਾ ਚੱਲ ਰਿਹਾ ਹੈ। ਉਹ ਸਿਰਫ ਮੁੱਖ ਮੰਤਰੀ, ਐਮ ਪੀ ਤੇ ਐਮ ਐਲ ਏ ਤੱਕ ਗੱਲਾਂ ਬਾਤਾਂ ਆਪਣੀਆਂ ਸੀਮਤ ਰੱਖਦੇ ਹਨ। ਉਹਨਾਂ ਤੋਂ ਵੀ ਆਪਣਾ ਖਹਿੜਾ ਛੁਡਾਓ, ਵਿਰੋਧ ਕਰਨ ਦੀ ਨਹੀਂ ਲੋੜ, ਸੁਣਨ ਦੀ ਜ਼ਰੂਰਤ ਨਹੀਂ ਹੈ ਬਸ, ਨਾ ਹੀ ਕਿਸੇ ਹਮਾਇਤ ਦੀ ਉਹਨਾਂ ਨੂੰ ਕਰਨ ਦੀ ਲੋੜ ਹੈ। ਉੱਨੀ ਸੌ ਸੰਤਾਲੀ ਦੇ ਵਿੱਚ ਉਹ ਲੋਕ ਆਪਣਾ ਮੁਲਕ ਬਣਾ ਕੇ ਬਹਿ ਗਏ ਜਿਨ੍ਹਾਂ ਨੇ ਆਜ਼ਾਦੀ ਵਾਸਤੇ ਇੱਕ ਆਪਣੀ ਚੀਚੀ ਦਾ ਨਹੁੰ ਨਹੀਂ ਤੁੜਵਾਇਆ। ਜਿਹੜੇ ਦਾਅਵੇ ਤੇ ਦਾਅਵੇ ਠੋਕੀ ਜਾਂਦੇ ਸੀ, ਤਰਾਨਵੇਂ ਪਰਸੈਂਟ ਕੁਰਬਾਨੀਆਂ ਕੀਤੀਆਂ, ਤੇ ਫਿਰ ਕਿਹੜੀ ਅਕਲਮੰਦੀ ਹੈ ਕਿ ਦੇਸ਼ ਤਾਂ ਫਿਰ ਵੀ ਨਹੀਂ ਲੈ ਸਕੇ। ਉਹ ਹਾਲਾਤ ਹੁਣ ਨੇ, ਸਿਰਫ ਕੁਰਬਾਨੀਆਂ ਨਾ ਗਿਣਦੇ ਰਿਹਾ ਕਰੀਏ, ਨਾ ਹੀ ਇਹ ਬਹੁਤੇ ਦਾਅਵੇ ਕਰਨ ਦੀ ਲੋੜ ਹੈ ਕਿ ਅਸੀਂ ਬੜੀ ਬਹਾਦਰ ਕੌਮ ਹੈ। ਜਿਹੜਾ ਬਹਾਦਰ ਹੈ ਉਹਨੂੰ ਦੱਸਣ ਦੀ ਕੀ ਲੋੜ ਹੈ ਕਿ ਮੈਂ ਬਹਾਦਰ ਹਾਂ। ਜਿਹੜਾ ਸੋਹਣਾ ਸੁਨੱਖਾ ਹੈ ਉਹਨੂੰ ਦੱਸਣ ਦੀ ਕੀ ਲੋੜ ਹੈ ਕਿ ਮੈਂ ਬਹੁਤ ਸੋਹਣਾ ਹਾਂ। ਜਿਹੜਾ ਅਮੀਰ ਹੈ ਉਹਨੂੰ ਇਹ ਦੱਸਣ ਦੀ ਕੀ ਲੋੜ ਪੈ ਗਈ ਕਿ ਮੈਂ ਬੜਾ ਅਮੀਰ ਹਾਂ।
ਘਰਾਂ ਦੇ ਭਾਗ ਡਿਉਢੀ ਤੋਂ ਪਛਾਣੇ ਜਾਂਦੇ ਨੇ। ਭਾਵੁਕ ਅਤੇ ਜਜ਼ਬਾਤੀ ਤਕਰੀਰਾਂ, ਭਾਸ਼ਣ ਸੁਣ ਕੇ ਸਿਰਫ ਨਾ ਖੜ੍ਹੇ ਰਿਹਾ ਕਰੋ ਉਹਨਾਂ ਦੇ ਪੰਡਾਲਾਂ ਦੇ ਵਿੱਚ। ਉਹ ਕੌਮ ਲਈ ਕੀ ਕਰ ਰਹੇ ਨੇ, ਉਹਨਾਂ ਦੀ ਕੀ ਆਊਟਪੁੱਟ ਹੈ, ਉਹਨਾਂ ਨੇ ਕੀ ਕੀਤਾ, ਕੀ ਲਾਭ ਹੋਇਆ ਕੌਮ ਨੂੰ ਉਹਨਾਂ ਦੇ ਕੰਮ ਦਾ, ਇਸ ਨੂੰ ਦੇਖਣਾ, ਪਰਖਣਾ, ਵਾਚਣਾ। ਫਲਾਣੇ ਜਥੇਦਾਰ ਨੇ ਉਹ ਢਿੰਡਰੀਆਂ ਵਾਲੇ ਨੂੰ ਮਾਫੀ ਦੇ ਦਿੱਤੀ। ਮਾਫੀ ਛੱਡੋ, ਭਾਵੇਂ ਦੋ ਅਰਬ ਰੁਪਈਆ ਵੀ ਉਹਨੂੰ ਦੇ ਦੇਣ, ਆਪਣਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ। ਇਹੋ ਜਿਹੀਆਂ ਗੱਲਾਂ ਤੋਂ ਉੱਪਰ ਉੱਠਣਾ ਪੈਣਾ, ਇਹਨਾਂ ਗੱਲਾਂ ਨੂੰ ਛੱਡਣਾ ਪੈਣਾ। ਆਪਣੇ ਗਿਆਨ ਤੇ ਜਾਣਕਾਰੀ ਦੇ ਵਿੱਚ ਵਾਧਾ ਕਰਨ ਵਾਲੀਆਂ ਕਿਤਾਬਾਂ ਪੜ੍ਹੀਏ, ਜਿੱਥੋਂ ਸਹੀ ਜਾਣਕਾਰੀ ਮਿਲਦੀ ਹੈ ਉਹਨਾਂ ਸਰੋਤਾਂ ਨਾਲ ਜੁੜੀਏ। ਮਾਫੀ ਕਿਹਨੂੰ ਦੇਣੀ ਹੈ, ਕਦੋਂ ਦੇਣੀ ਹੈ, ਕਿਸ ਤਰੀਕੇ ਦੇਣੀ ਹੈ, ਇਹ ਜਦੋਂ khalistan ਬਣਿਆ ਫਿਰ ਤੈਅ ਕਰਾਂਗੇ। ਇਹ ਸਭ ਭਾਰਤੀ ਸਟੇਟ ਦੇ ਪ੍ਰਾਪੋਗੰਡੇ ਹਨ, ਬਿਰਤਾਂਤ ਹੁੰਦੇ ਹਨ ਛੋਟੇ-ਛੋਟੇ, ਕਿ ਉਹ ਸਾਡਾ ਸਾਰਾ ਧਿਆਨ ਇਸ ਪਾਸੇ ਲਾ ਦੇਣ ਤਾਂ ਅਸੀਂ ਸਾਰੇ ਜਣੇ ਫਿਰ ਉੱਧਰ ਨੂੰ ਉਲਰ ਕੇ ਚੱਲ ਜਾਈਏ, ਉਹ ਲੈ ਉਹ ਮਾਫੀ ਦੇ ਦਿੱਤੀ ਓਏ, ਇਹਨੇ ਤੇ ਬੜੇ ਬੜੇ ਮਾੜੇ ਕੰਮ ਕੀਤੇ ਸੀ। ਜਦੋਂ ਪੰਜਾਬ ਦਾ ਕੰਟਰੋਲ ਸਾਡੇ ਕੋਲ ਨਹੀਂ, ਜਦੋਂ ਪੰਜਾਬ ਦੇਸ਼ ਦੀਆਂ ਚਾਬੀਆਂ ਸਾਡੇ ਕੋਲ ਨਹੀਂ, ਇੱਥੇ ਜੋ ਵੀ ਹੁੰਦਾ ਹੈ, ਕੋਈ ਜੋ ਵੀ ਕਰਦਾ ਹੈ, ਉਸ ਦੀ ਕੋਈ ਅਹਿਮੀਅਤ ਨਹੀਂ ਹੈ ਸਾਡੇ ਵਾਸਤੇ। ਸਾਡੇ ਲਈ ਸਭ ਤੋਂ ਪ੍ਰਮੁੱਖ ਅਹਿਮੀਅਤ ਆਜ਼ਾਦੀ ਹੈ, khalistan ਦੀ ਸਥਾਪਤੀ ਹੈ। ਇਸ ਨਾਲ ਸੰਬੰਧਿਤ ਜਿੱਥੋਂ ਵੀ ਖਬਰ ਲੱਭਦੀ ਹੈ ਉਸ ਨੂੰ ਪੜ੍ਹੋ, ਸੁਣੋ, ਅਗਾਂਹ ਪ੍ਰਚਾਰ ਕਰੋ। ਇਸ ਦੇ ਪ੍ਰਚਾਰ ਨਾਲ ਗਊ ਮੂਤਰ ਪੀਣ ਵਾਲਿਆਂ ਦਾ ਹੌਸਲਾ ਟੁੱਟਦਾ ਹੈ। ਆ ਮੇਰੇ ਐਵੇਂ ਤੇ ਨਹੀਂ ਉਹ ਟਿੱਪਣੀਆਂ ਪੁੱਠੀਆਂ ਸਿੱਧੀਆਂ ਕਰਦੇ। ਮੈਨੂੰ ਇਹਨਾਂ ਟਿੱਪਣੀਆਂ ਤੋਂ ਹੀ ਅਸਲ ਦੇ ਵਿੱਚ ਪਤਾ ਲੱਗ ਜਾਂਦਾ ਹੈ ਕਿ ਮੈਂ ਜੋ ਬੋਲਿਆ, ਮੈਂ ਜੋ ਕੰਮ ਕੀਤਾ ਹੈ, ਪਰਫੈਕਟ ਤੇ ਬਿਲਕੁਲ ਸਹੀ ਦਿਸ਼ਾ 'ਚ ਕੀਤਾ। ਜੇ ਸਾਡੇ ਮੂੰਹ 'ਚੋਂ ਕਹੀ ਹੋਈ ਗੱਲ ਇਹਨਾਂ ਨੂੰ ਪਰੇਸ਼ਾਨ ਨਹੀਂ ਕਰਦੀ, ਇਹਨਾਂ ਨੂੰ ਵਖਤ ਨਹੀਂ ਪਾਉਂਦੀ, ਇਹਨਾਂ ਨੂੰ ਚਿੰਤਾ 'ਚ ਨਹੀਂ ਡੋਬਦੀ, ਇਸ ਦਾ ਮਤਲਬ ਅਸੀਂ ਕੁਛ ਵੀ ਨਹੀਂ ਕਰ ਰਹੇ। ਜੇ ਤੁਹਾਡੀ ਕਹੀ ਹੋਈ ਗੱਲ ਦਾ ਵਿਰੋਧ ਨਹੀਂ ਹੁੰਦਾ, ਇਸ ਦਾ ਮਤਲਬ ਤੁਸੀਂ ਜੋ ਵੀ ਬੋਲਿਆ ਉਹ ਸਿਰਫ ਤੁਸੀਂ ਆਪਣਾ ਟਾਈਮ ਪਾਸ ਕਰਨ ਲਈ ਬੋਲ ਰਹੇ ਹੋ ਜਾਂ ਕੋਈ ਫੋਕੀ ਵਾਹ ਵਾਹ ਸੁਣਨ ਕਰਨ ਵਾਸਤੇ ਲੱਗੇ ਹੋ। ਜੇ ਸ਼ੇਰ ਦੀ ਦਹਿਸ਼ਤ ਉਸ ਦੇ ਇਲਾਕੇ ਦੇ ਵਿੱਚ, ਉਸ ਦੇ ਜੰਗਲ ਦੇ ਵਿੱਚ ਨਹੀਂ ਪੈਂਦੀ, ਤੇ ਇਸ ਦਾ ਮਤਲਬ ਸ਼ੇਰ ਅਜੇ ਪਿੰਜਰੇ 'ਚ ਤਾੜਿਆ ਹੋਇਆ। ਪੰਜਾਬ ਦੇ ਵਾਸੀਓ, ਪੰਜਾਬ ਦੇ ਅਣਖੀ ਯੋਧਿਓ, ਭੈਣੋ ਭਰਾਵੋ, ਇਹ ਨਾ ਸੋਚਿਆ ਕਰੋ ਸਾਡੇ ਕੋਲ ਲੜਨ ਲਈ ਕੋਈ ਹਥਿਆਰ ਹੈ ਨਹੀਂ। ਸ਼ਬਦ ਬਿਲਕੁਲ ਤਲਵਾਰਾਂ ਵਰਗੇ ਹੁੰਦੇ ਹਨ। ਤੇਗਾਂ ਵੀ ਕਈ ਵਾਰੀ ਇਹਨਾਂ ਦਾ ਵਾਰ ਨਹੀਂ ਸਹਿੰਦੀਆਂ। ਇਸ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਸਿੱਖ ਨੂੰ ਗੱਤਕਾ ਸਿੱਖਣਾ ਚਾਹੀਦਾ ਹੈ, ਪਰ ਮੈਂ ਤੁਹਾਨੂੰ ਸਲਾਹ ਦਿੰਦਾ, ਆਓ ਆਪਾਂ ਟੇਬਲ ਤੇ ਬਹਿ ਕੇ ਵੀ ਗੱਤਕਾ ਖੇਲਣਾ ਸਿੱਖੀਏ, ਕੁਰਸੀਆਂ ਤੇ ਬਹਿ ਕੇ ਗੱਤਕਾ ਖੇਲਣਾ ਸਿੱਖੀਏ। ਪੰਨੂ ਸਾਹਿਬ ਗੱਤਕਾ ਹੀ ਤਾਂ ਖੇਲਣ ਲੱਗੇ ਨੇ, ਫਰਕ ਇੰਨਾ ਉਹਨਾਂ ਨੇ ਤੇਗ ਦੀ ਥਾਂ ਤੇ ਕਲਮ ਫੜ ਲਈ। ਗੱਤਕਾ ਤਾਂ ਗੱਤਕਾ ਹੀ ਹੈ, ਗੱਤਕਾ ਉਹੀ ਹੈ ਜਿਹਦੇ ਵਿੱਚ ਦੁਸ਼ਮਣ ਹਾਰ ਰਿਹਾ ਹੋਵੇ, ਹਥਿਆਰ ਉਹੀ ਜਿਹੜਾ ਲੋੜ ਤੇ ਕੰਮ ਆਵੇ, ਉਹ ਤੇਗ ਹੋਵੇ ਚਾਹੇ ਉਹ ਸ਼ਬਦ ਹੋਣ। ਜਦੋਂ ਜੰਗ ਸ਼ਬਦਾਂ ਦੀ ਲੱਗੀ ਹੋਵੇ ਉਦੋਂ ਤਲਵਾਰਾਂ ਘੁਮਾਉਣੀਆਂ ਜਾਇਜ਼ ਨਹੀਂ ਹੁੰਦੀਆਂ। ਸਾਡੇ ਕੋਲ ਪੰਜਾਬ ਦੇ ਦੁਸ਼ਮਣ ਦਾ, ਸਿੱਖਾਂ ਦੇ ਦੁਸ਼ਮਣਾਂ ਦੇ ਹਰੇਕ ਸਵਾਲ ਦਾ ਜਵਾਬ ਸਾਡੇ ਕੋਲ ਹੈ। ਜਵਾਬ ਸਾਡੇ ਕੋਲ ਕਿਉਂ ਹੈ? ਕਿਉਂਕਿ ਸਾਡੇ ਪੱਲੇ ਸੱਚ ਹੈ। ਇਕੱਲਾ ਸਾਡੇ ਕੋਲ ਸੱਚ ਹੀ ਨਹੀਂ, ਸਾਡੇ ਪੱਲੇ ਦੇ ਵਿੱਚ ਵਿਵੇਕ ਬੁੱਧ ਵੀ ਹੈ। ਜੇ ਸੱਚ ਦੀ ਕਮਾਨ ਮੋਢੇ ਦੇ ਉੱਤੇ ਧਰੀ ਹੋਵੇ ਤਾਂ ਭੱਥੇ ਦੇ ਵਿੱਚ ਵਿਵੇਕ ਬੁੱਧ ਹੋਣੀ ਬਹੁਤ ਜ਼ਰੂਰੀ ਹੈ। ਸਾਡਾ ਦੁਸ਼ਮਣ ਉਹ ਕਿਸੇ ਆਪਣੇ ਹੋਰ ਦੁਸ਼ਮਣ ਨਾਲ ਲੜ ਰਿਹਾ ਹੋਵੇ ਤਾਂ ਅਸਾਂ ਉਸ ਦੇ ਦੁਸ਼ਮਣ ਦੀ ਵਾਹ ਵਾਹ ਕਰਨੀ ਆ ਤੇ ਸ਼ਾਬਾਸ਼ ਦੇਣੀ ਆ, ਨਾ ਕਿ ਆਪਣੇ ਹੀ ਦੁਸ਼ਮਣ ਨੂੰ ਸਲਾਹਾਂ ਦੇਣੀਆਂ ਕਿ ਆਪਣੀ ਫੌਜ ਤਗੜੀ ਕਰ ਲਓ, ਆਪਣੇ ਜਹਾਜ਼ ਵਧੀਆ ਲੈ ਲਓ। ਜੇ ਅਸੀਂ ਇਸ ਤਰ੍ਹਾਂ ਸੋਚਣ ਲੱਗੇ ਹਾਂ ਤਾਂ ਯਕੀਨਨ ਅਸੀਂ ਕਿਸੇ ਵਿਕਰਾਲ ਘੁੱਪ ਹਨੇਰੇ ਦੇ ਵਿੱਚ, ਕਿਸੇ ਕੰਧਾਂ ਦੇ ਵਿੱਚ ਸਿਰ ਮਾਰਨ ਲੱਗੇ ਹੋਏ ਹਾਂ। ਸਾਡੀ ਬੁੱਧੀ ਦਾ ਜਨਾਜ਼ਾ ਨਿਕਲਿਆ, ਸਾਡੀ ਸੋਚ ਤੇ ਅਕਲ ਨੂੰ ਘੁਣ ਲੱਗਾ। ਉਹ ਕਹਿੰਦੇ ਨੇ ਨਾ, ਤਾਲੋਂ ਖੁੱਥੀ ਡੂਮਣੀ ਬੋਲੇ ਆਲ ਪਤਾਲ। ਅਸੀਂ ਆਲ ਪਤਾਲ ਬੋਲਣ ਲੱਗੇ ਹੋਏ ਹਾਂ, ਸਾਨੂੰ ਪਤਾ ਨਹੀਂ ਕਿਹੜੇ ਸਮੇਂ ਦੇ ਵਿੱਚ ਕਿਹੜੀ ਗੱਲ ਕਰਨੀ ਹੈ। ਇਹੋ ਜਿਹੀਆਂ ਸੋਚਾਂ ਤੋਂ ਸਾਵਧਾਨ ਰਹਿੰਦੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਲਿਖੀ ਹੋਈ ਉਹ ਮਹਾਨ ਗੁਰਬਾਣੀ ਦੀ ਵਿਚਾਰਧਾਰਾ ਨੂੰ ਪੜ੍ਹੀਏ, ਸਮਝੀਏ, ਵਿਚਾਰੀਏ ਤੇ ਗਾਂਹ ਪ੍ਰਚਾਰੀਏ। ਸਾਡੀਆਂ ਅੱਜ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਇਤਿਹਾਸ ਦੇ ਵਿੱਚ ਲੁਕਿਆ ਪਿਆ ਹੈ। ਇਤਿਹਾਸ ਦੇ ਖਜ਼ਾਨਿਆਂ ਨੂੰ ਘਰ ਦੀਆਂ ਸ਼ੈਲਫਾਂ ਦੇ ਉੱਤੇ ਨਾ ਰੱਖ ਛੱਡੋ। ਉਹਨਾਂ ਕਿਤਾਬਾਂ ਦੇ ਉੱਤੇ ਪਈ ਹੋਈ ਉਹ ਧੂੜ, ਉਹ ਸਮਝ ਲਓ ਕਿ ਤੁਹਾਡੀ ਕਿਸਮਤ ਦੇ ਉੱਤੇ ਧੂੜ ਪਈ ਹੋਈ ਹੈ। ਗੁਲਾਮੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ। ਪਹਿਲੀ ਤੇ ਇੱਕ ਉਹ ਗੁਲਾਮੀ ਜਿਹੜੀ ਅਸੀਂ ਸਾਡੇ ਪੰਜਾਬ ਦੀ ਹੈ ਕਿ ਸਾਡੇ ਕੋਲ ਸਾਡਾ ਪ੍ਰਬੰਧ ਨਹੀਂ। ਦੂਸਰੀ ਜ਼ਿਹਨੀ ਗੁਲਾਮੀ ਹੁੰਦੀ ਹੈ, ਉਹ ਮਾਨਸਿਕ ਗੁਲਾਮੀ ਜੋ ਵਿਚਾਰਾਂ ਨੂੰ ਸਮਝਦੀ ਨਹੀਂ, ਦੁਸ਼ਮਣ ਦੇ ਬਿਰਤਾਂਤ ਨੂੰ ਨਹੀਂ ਸਮਝਦੀ, ਜੋ ਉਹ ਸਾਨੂੰ ਕਹਿੰਦੇ ਅਸੀਂ ਉਹੀ ਕਰਨ ਲੱਗ ਜਾਂਦੇ ਹਾਂ। ਜਦੋਂ ਅਸੀਂ ਜ਼ਿਹਨੀ ਤੌਰ ਤੇ, ਮਾਨਸਿਕ ਤੌਰ ਦੇ ਉੱਤੇ ਆਜ਼ਾਦ ਹੋਵਾਂਗੇ, ਅਸੀਂ ਖੁਦ ਸੋਚਾਂਗੇ ਅਸੀਂ ਕੀ ਕਰਨਾ ਹੈ, ਅਸੀਂ ਕੀ ਸੁਣਨਾ ਹੈ, ਕਦੋਂ ਸੁਣਨਾ ਹੈ, ਕਿਸ ਨੂੰ ਸੁਣਨਾ, ਕਿਸ ਤਰੀਕੇ ਨਾਲ ਸੁਣਨਾ, ਉਹ ਫੈਸਲੇ ਫਿਰ ਅਸੀਂ ਖੁਦ ਕਰਾਂਗੇ। ਆਜ਼ਾਦ ਮਾਨਸਿਕਤਾ ਦੇ ਜਿਹੜੇ ਫੈਸਲੇ ਹੁੰਦੇ ਨੇ, ਉਹ ਕਿਸੇ ਮੰਜ਼ਿਲ ਜਾਂ ਪ੍ਰਾਪਤੀ ਜਾਂ ਨਿਸ਼ਾਨੇ ਨੂੰ ਸਾਹਮਣੇ ਰੱਖ ਕੇ ਲਏ ਜਾਂਦੇ ਨੇ। ਜਦੋਂ ਅਸੀਂ ਕਿਸੇ ਦੀ ਕਹੀ ਹੋਈ ਗੱਲ ਤੇ ਕੰਮ ਕਰਨ ਲੱਗ ਜਾਂਦੇ ਹਾਂ ਤਾਂ ਸਾਡੇ ਕੋਲ ਦਿਸ਼ਾ ਨਹੀਂ ਹੁੰਦੀ, ਸਾਡੇ ਕੋਲ ਕੋਈ ਨਿਸ਼ਾਨਾ ਨਹੀਂ ਹੁੰਦਾ। ਖਾਸ ਕਰਕੇ ਉਹ ਗੱਲ ਜਿਹੜੀ ਸਾਨੂੰ ਸਾਡੇ ਦੁਸ਼ਮਣ ਵੱਲੋਂ ਦੱਸੀ ਜਾ ਰਹੀ, ਉਹਦੇ ਬਾਰੇ ਮੈਂ ਕਹਿ ਰਿਹਾ। ਇਹ ਵੀ ਸਾਡੇ ਚੇਤੇ ਦੇ ਵਿੱਚ ਰਹੇ ਕਿ ਸਾਡਾ ਜਿਹੜਾ ਦੁਸ਼ਮਣ ਹੈ, ਜੋ ਪੰਜਾਬ ਦਾ ਦੁਸ਼ਮਣ ਹੈ, ਜੋ ਸਿੱਖਾਂ ਦਾ ਦੁਸ਼ਮਣ ਹੈ, ਇਸ ਦਾ ਇੱਕ ਮੂੰਹ ਨਹੀਂ ਹੈਗਾ, ਇਸ ਦੇ ਮਲਟੀਪਲ ਕਈ ਮੂੰਹ ਨੇ। ਇਹ ਕਈ ਵਾਰੀ ਇੱਕੇ ਥਾਂ ਤੋਂ ਕਈਆਂ ਮੂੰਹਾਂ ਨਾਲ ਬੋਲਦਾ। ਕਦੀ ਇਹ ਪੁਲਿਸ ਵਿੱਚੋਂ ਬੋਲਦਾ, ਕਦੀ ਇਹ ਸੰਤ ਦਿਸਦੇ ਬੰਦਿਆਂ ਦੇ ਮੂੰਹ ਚੋਂ ਬੋਲਦਾ, ਕਦੇ ਨਿਹੰਗਾਂ ਦੇ ਮੂੰਹ ਦੇ ਵਿੱਚੋਂ ਬੋਲਦਾ, ਕਦੇ ਇਹ ਲੀਡਰਾਂ ਦੇ ਮੂੰਹ ਚੋਂ ਬੋਲਦਾ, ਕਈ ਵਾਰੀ ਇਹ ਟੈਲੀਵਿਜ਼ਨ ਚੈਨਲਾਂ ਤੋਂ ਬੋਲਦਾ, ਕਈ ਵਾਰੀ ਇਹ ਪਾਰਲੀਮੈਂਟ ਦੇ ਵਿੱਚ ਖਲੋ ਕੇ ਬੋਲਦਾ। ਇਸ ਦੇ ਬੋਲਣ ਦੇ ਕਈ ਸਥਾਨ ਹਨ। ਕਈ ਵਾਰੀ ਬਾਹਰਲਿਆਂ ਦੇਸ਼ਾਂ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਜਾ ਕੇ ਹੋਰ ਕਿਸੇ ਸਥਾਨ ਤੋਂ ਵੀ ਇਹ ਬੋਲ ਦਿੰਦਾ। ਹੋਰ ਤਾਂ ਹੋਰ, ਤੁਸੀਂ ਹੈਰਾਨ ਹੋਵੋਗੇ, ਕਈ ਵਾਰੀ ਇਹ ਗੁਰਦੁਆਰੇ ਦੇ ਵਿੱਚੋਂ ਹੀ ਬੋਲਣ ਲੱਗ ਜਾਂਦਾ ਹੈ, ਕਈ ਵਾਰੀ ਇਹ ਤਖਤਾਂ ਤੋਂ ਵੀ ਬੋਲਣ ਲੱਗ ਜਾਂਦਾ ਹੈ। ਪਰ ਇਸ ਦੀ ਪਛਾਣ ਕੀ ਹੈ? ਇਸ ਦੇ ਬੋਲਾਂ ਦੀ ਪਛਾਣ ਇੱਕੋ ਹੀ ਹੈ, ਜਿਹੜੀ ਇਹਦੀ ਕਹੀ ਹੋਈ ਗੱਲ ਤੁਹਾਡੇ ਹਿੱਤਾਂ ਦੇ ਖਿਲਾਫ ਹੋਵੇ, ਸਮਝੋ ਕਿ ਇਹ ਬੋਲਣ ਵਾਲਾ ਮੂੰਹ ਪੰਥਕ ਨਹੀਂ, ਇਹ ਸਾਡੇ ਦੁਸ਼ਮਣ ਦਾ ਹੈ। ਉਹ ਮੂੰਹ ਕਿਸੇ ਔਰਤ ਦਾ ਵੀ ਹੋ ਸਕਦਾ ਹੈ, ਉਹ ਮੂੰਹ ਕਿਸੇ ਬੱਚੇ ਦਾ ਵੀ ਹੋ ਸਕਦਾ ਹੈ, ਉਹ ਮੂੰਹ ਕਿਸੇ ਜਵਾਨ ਦਾ ਵੀ ਹੋ ਸਕਦਾ ਹੈ, ਉਹ ਮੂੰਹ ਕਿਸੇ ਮੰਗਤੇ ਦਿਸਦੇ ਬੰਦੇ ਦਾ ਵੀ ਹੋ ਸਕਦਾ ਹੈ। ਇਸ ਬਿਪਰਵਾਦ ਦੇ ਚੁੰਗਲ ਵਿੱਚੋਂ ਨਿਕਲਣ ਲਈ ਸਾਨੂੰ ਇਸ ਪੱਧਰ ਤੇ, ਇਸ ਲੈਵਲ ਤੇ ਸੋਚਣਾ ਪੈਣਾ ਹੈ। ਇਹ ਤਾਂ ਕਿਸੇ ਡਾਕਟਰ ਦੇ ਵਿੱਚ ਵੜ ਕੇ ਵੀ ਆਪਣੀ ਦੁਸ਼ਮਣੀ ਲੈ ਲੈਂਦਾ, ਭਾਈ ਖੰਡੇ ਦੀ ਮੌਤ ਕਿਵੇਂ ਹੋਈ ਹੈ? ਡਾਕਟਰ ਦੇ ਰਾਹੀਂ ਹੋਈ ਹੈ ਨਾ। ਪਰ ਸਾਨੂੰ ਵੀ ਆਪਣੇ ਗੁਰੂ ਦਸਮ ਪਿਤਾ ਗੁਰੂ ਨਾਨਕ ਪਾਤਸ਼ਾਹ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਪੂਰਾ ਪੂਰਾ ਭਰੋਸਾ ਹੈ। ਅਸੀਂ ਇਹਨਾਂ ਦੇ ਹਰੇਕ ਬਰੀਕ ਅਤੇ ਮੋਟੇ ਮੱਕੜ ਜਾਲ ਦੀ ਹਰੇਕ ਕੜੀ ਨੂੰ ਲੀਰੋ ਲੀਰ ਕਰਕੇ ਤੋੜਾਂਗੇ, ਡੈਮੇਜ ਕਰਾਂਗੇ, ਖਿਲਾਰ ਦਿਆਂਗੇ। ਉਹ ਮੱਕੜੀ ਜਾਂ ਮੱਕੜ ਜਾਲ ਮੀਡੀਏ ਰਾਹੀਂ ਸਿਰ ਤੇ ਧਰੀਆਂ ਹੋਈਆਂ ਪੱਗਾਂ ਦਾ ਹੋਵੇ, ਉਹ ਗੁਰਦੁਆਰੇ ਦੇ ਵਿੱਚ ਬੈਠੇ ਹੋਏ ਟਾਊਟ ਬਟੌਟਾਂ ਦਾ ਹੋਵੇ, ਉਹ ਜ਼ਰ ਖਰੀਦ ਲੀਡਰਾਂ ਨੇਤਾਵਾਂ ਦਾ ਹੋਵੇ ਜਾਂ ਉਹ ਕਿਸੇ ਐਸੇ ਰੂਪ ਦਾ ਹੋਵੇ ਜਿਹੜਾ ਰੂਪ ਅਜੇ ਸਾਡੇ ਸਾਹਮਣੇ ਨਹੀਂ ਆਇਆ, ਉਹ ਕੋਈ ਹੋਰ ਰੂਪ ਨਵਾਂ ਵੀ ਹੋ ਸਕਦਾ ਹੈ, ਅਸੀਂ ਉਸ ਉੱਤੇ ਵੀ ਨਿਗਾਹ ਰੱਖਣੀ ਹੈ। ਇਹਨਾਂ ਹੀ ਵਿਚਾਰਾਂ ਨੂੰ ਇੱਥੇ ਵਿਸ਼ਰਾਮ ਦਿੰਦਾ ਆਪ ਜੀ ਤੋਂ ਆਗਿਆ ਮੰਗਦਾ ਹਾਂ। ਕੱਲ੍ਹ ਮਿਲਦੇ ਹਾਂ ਦੁਬਾਰਾ khalistan ਦੇ ਵਿੱਚ। ਕੱਲ੍ਹ ਦਾ ਸੂਰਜ khalistan ਦੇ ਵਿੱਚ ਹੀ ਚੜ੍ਹੇਗਾ। ਆਪਣਾ ਖਿਆਲ ਰੱਖਣਾ, ਚੜ੍ਹਦੀ ਕਲਾ 'ਚ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।